ਸਤਿ ਸ੍ਰੀ ਅਕਾਲ ਜੀ। ਵੀਡੀਓ ਦੇਖ ਰਹੇ ਸਭ ਜੀਆਂ ਨੂੰ ਲੈ ਕੇ ਹਾਜ਼ਰ ਹੈ ਅੱਜ ਦੀ ਵੱਡੀ ਖਬਰ। ਅਮਰੀਕੀ ਟੈਰਿਫ ਨਾਲ ਪੰਜਾਬ ਨੂੰ ਤੀਹ ਹਜ਼ਾਰ ਕਰੋੜ ਦਾ ਨੁਕਸਾਨ, ਅੱਠ ਹਜ਼ਾਰ ਕਰੋੜ ਦਾ ਸਿਰਫ਼ ਕੱਪੜਾ ਨਿਰਯਾਤ, ਆਰਡਰ ਹੋਣ ਲੱਗੇ ਹੋਲਡ, ਪਾਕਿਸਤਾਨ ਨੂੰ ਫਾਇਦੇ। ਅਮਰੀਕਾ ਵੱਲੋਂ ਪੰਜਾਹ ਫੀਸਦ ਟੈਰਿਫ ਵਾਰ ਕਾਰਨ ਪੰਜਾਬ ਦੀ ਇੰਡਸਟਰੀ ਨੂੰ ਤੀਹ ਹਜ਼ਾਰ ਕਰੋੜ ਰੁਪਏ ਦਾ ਨੁਕਸਾਨ ਹੋਇਆ ਹੈ। ਇਸ ਦਾ ਅਸਰ ਵੀ ਹੁਣ ਸਾਹਮਣੇ ਆਉਣਾ ਸ਼ੁਰੂ ਹੋ ਗਿਆ ਹੈ। ਕਈ ਉਦਯੋਗਪਤੀਆਂ ਦੇ ਆਰਡਰ ਰੁਕ ਗਏ ਹਨ। ਸਿਰਫ਼ ਅੱਠ ਇੰਡਸਟਰੀਅਲ ਸੈਕਟਰ ਨੂੰ ਹੀ ਵੀਹ ਹਜ਼ਾਰ ਕਰੋੜ ਦਾ ਨੁਕਸਾਨ ਹੋਇਆ ਹੈ, ਜਿਵੇਂ ਕਿ ਕੱਪੜਾ, machine tools, fasteners, auto parts, ਖੇਡ ਦੇ ਚਮੜੇ ਦੀ ਇੰਡਸਟਰੀ ਅਤੇ ਖੇਤੀ ਉਪਕਰਨ। ਇਨ੍ਹਾਂ ਉਦਯੋਗਾਂ ਨਾਲ ਜੁੜੀ ਇੰਡਸਟਰੀ ਮਾਲਕਾਂ ਨੇ ਕਿਹਾ ਹੈ ਕਿ ਅਮਰੀਕਾ ਵੱਲੋਂ ਭਾਰਤ 'ਤੇ ਵਧੇ ਟੈਰਿਫ ਦਾ ਸਿੱਧਾ ਲਾਭ ਗੁਆਂਢੀ ਦੇਸ਼ਾਂ ਪਾਕਿਸਤਾਨ, ਬੰਗਲਾਦੇਸ਼ ਅਤੇ ਚੀਨ ਨੂੰ ਹੋਵੇਗਾ। ਪੰਜਾਬ ਦੇ ਕੱਪੜਾ ਉਦਯੋਗ 'ਤੇ ਪੈ ਰਿਹਾ ਸਭ ਤੋਂ ਵੱਧ ਅਸਰ। ਅਮਰੀਕਾ ਦੇ ਟੈਰਿਫ ਵਾਰ ਦਾ ਸਭ ਤੋਂ ਵੱਧ ਅਸਰ ਪੰਜਾਬ ਦੇ ਕੱਪੜਾ ਉਦਯੋਗ 'ਤੇ ਪੈ ਰਿਹਾ ਹੈ। ਲੁਧਿਆਣਾ ਦੀ ਹੌਜ਼ਰੀ ਇੰਡਸਟਰੀ ਨੂੰ ਹੀ ਲਗਭਗ ਅੱਠ ਕਰੋੜ ਰੁਪਏ ਦਾ ਨੁਕਸਾਨ ਹੋਣ ਦਾ ਅੰਦਾਜ਼ਾ ਹੈ। ਸਭ ਤੋਂ ਘੱਟ ਨੁਕਸਾਨ ਖੇਤੀਬਾੜੀ ਦੇ ਸਾਜ਼ੋ-ਸਮਾਨ ਬਣਾਉਣ ਵਾਲੀ ਇੰਡਸਟਰੀ ਨੂੰ ਲਗਭਗ ਵੀਹ ਦੋ ਸੌ ਕਰੋੜ ਦਾ ਹੈ। ਉਦਯੋਗਪਤੀਆਂ ਦਾ ਕਹਿਣਾ ਹੈ ਕਿ ਇਸ ਨਾਲ ਨਾ ਸਿਰਫ਼ ਭਾਰਤ ਸਗੋਂ ਅਮਰੀਕਾ ਵਿੱਚ ਵੀ ਸਮਾਨ ਮਹਿੰਗਾ ਹੋਵੇਗਾ। ਟੈਰਿਫ ਕਰਕੇ ਰੁਕੇ ਆਰਡਰ। ਪੰਜਾਬ ਦੀ ਸਭ ਤੋਂ ਵੱਡੀ ਇੰਡਸਟਰੀ ਏ ਐਮ ਇੰਟਰਨੈਸ਼ਨਲ ਦੇ ਮਾਲਕ ਮੁਕੁਲ ਵਰਮਾ ਨੇ ਕਿਹਾ ਹੈ ਕਿ ਅਮਰੀਕਾ ਖੇਡ ਉਤਪਾਦਾਂ ਵਿੱਚ ਵੱਡਾ ਬਾਜ਼ਾਰ ਹੈ। ਇਸ ਮੁਸ਼ਕਲ ਵੇਲੇ ਕੇਂਦਰ ਸਰਕਾਰ ਨੂੰ ਹਸਤਖੇਪ ਕਰਨਾ ਚਾਹੀਦਾ ਹੈ। ਪੰਜਾਬ ਹਰ ਸਾਲ ਲਗਭਗ ਚੁਰੰਜਾ ਹਜ਼ਾਰ ਕਰੋੜ ਦਾ ਨਿਰਯਾਤ ਕਰਦਾ ਹੈ, ਜਿਸ ਵਿੱਚੋਂ ਵੀਹ ਹਜ਼ਾਰ ਕਰੋੜ ਦਾ ਨਿਰਯਾਤ ਸਿਰਫ਼ ਅਮਰੀਕਾ ਨੂੰ ਹੁੰਦਾ ਹੈ। ਟੈਰਿਫ ਦੇ ਕਾਰਨ ਕਈ ਕਲਾਇੰਟਾਂ ਨੇ ਆਪਣੇ ਆਰਡਰ ਰੋਕ ਦਿੱਤੇ ਹਨ। ਹੋ ਸਕਦਾ ਕਰਮਚਾਰੀਆਂ ਦੀ ਛਾਂਟੀ। ਜਲੰਧਰ ਦੇ ਖੇਡ ਇੰਡਸਟਰੀ ਉੱਤੇ ਅਮਰੀਕੀ ਟੈਰਿਫ ਦਾ ਵੱਡਾ ਅਸਰ ਪੈ ਸਕਦਾ ਹੈ। ਏ ਐਮ ਇੰਟਰਨੈਸ਼ਨਲ ਦੇ ਮਾਲਕ ਮੁਕੁਲ ਵਰਮਾ ਦੇ ਮੁਤਾਬਕ ਅਮਰੀਕਾ ਖੇਡ ਉਤਪਾਦਾਂ ਲਈ ਸਭ ਤੋਂ ਵੱਡਾ ਬਾਜ਼ਾਰ ਹੈ। ਪੰਜਾਹ ਪ੍ਰਤੀਸ਼ਤ ਟੈਰਿਫਾਂ ਕਾਰਨ ਮੈਨੂਫੈਕਚਰਿੰਗ ਯੂਨਿਟਾਂ 'ਤੇ ਕਰਮਚਾਰੀਆਂ ਦੀ ਛਾਂਟੀ ਹੋਣ ਦਾ ਖ਼ਤਰਾ ਹੈ। ਧੰਨਵਾਦ।